ਜ਼ਿੰਦਗੀ ਵਿੱਚ ਹਰ ਪਲ ਆਖਰੀ ਹੀ ਹੁੰਦਾ ਮੇਰੇ ਖਿਆਲ ਨਾਲ। ਤੇ ਜਦੋਂ ਵੀ ਆਪਾਂ ਕਿਸੇ ਨੂੰ ਮਿਲੀਏ, ਇਸ ਤਰੀਕੇ ਨਾਲ ਮਿਲੀਏ ਕਿ ਤਾਂ ਜ਼ਿੰਦਗੀ ਉਹਨੂੰ ਉਹ ਟਾਈਮ ਯਾਦ ਰਵੇ, ਯਾਰ ਕੋਈ ਬੰਦਾ ਮਿਲਿਆ ਸੀ, ਬੜਾ ਆਨੰਦ ਆਇਆ ਸੀ ਯਾਰ, ਹੈ ਨਾ? ਪਲੀਜ਼ ਤੁਸੀਂ ਵੀ ਇੱਦਾਂ ਹੀ ਮਿਲਿਆ ਕਰੋ, ਚਾਹੇ ਮੈਂ ਵਾਂ, ਮੈਂ ਵੀ ਤੁਹਾਡੇ ਨਾਲ ਹੀ ਹਾਂ, ਅੱਛੇ ਤਰੀਕੇ ਨਾਲ ਮਿਲਦੇ ਰਹੀਏ। ਔਰ ਇੱਕ ਹੋਰ ਗੱਲ ਸ਼ੇਅਰ ਕਰਨੀ ਚਾਹੁੰਦਾ ਕਿ ਫੋਨ ਚੱਕ ਲਿਆ ਕਰੋ। ਉਹਦੇ ਵਿੱਚ ਕੋਈ ਇਹ ਨਹੀਂ ਗੱਲ ਕੋਈ ਸਟਾਰ ਹੈ, ਕੋਈ ਛੋਟਾ ਹੈ, ਕੋਈ ਵੱਡਾ ਹੈ। ਕਹਿਣਾ ਬੜਾ ਆਸਾਨ ਲੱਗਦਾ ਹੈ ਕਿ ਛੋਟਾ ਵੱਡਾ ਕੋਈ ਨਹੀਂ ਹੁੰਦਾ, ਬਟ ਜੋ ਮੈਂ ਆਪਣੀ ਲਾਈਫ 'ਚ ਦੇਖਿਆ ਕਿ ਵੱਡਾ ਛੋਟਾ ਹੁੰਦਾ। ਛੋਟੇ ਬੰਦੇ ਦੇ ਫੋਨ ਨਹੀਂ ਚੱਕਦੇ ਲੋਕੀ, ਵੱਡੇ ਤੋਂ ਵੱਡੇ ਬੰਦੇ ਦੇ ਫੋਨ ਚੱਕ ਲੈਂਦੇ। ਚੱਕ ਲਿਆ ਕਰੋ, ਹੋ ਸਕਦਾ ਕਿ ਉਹਦਾ ਆਖਰੀ ਫੋਨ ਹੀ ਹੋਵੇ, ਸਵੇਰੇ ਤੁਹਾਡੀ ਉਹਨਾਂ ਨਾਲ ਕਦੀ ਮੁਲਾਕਾਤ ਨਾ ਹੀ ਹੋ ਪਾਵੇ। ਨਮਸਕਾਰ, ਸਤਿ ਸ਼੍ਰੀ ਅਕਾਲ।